ਉਹ ਵੀ ਹੋ ਗਿਆ ਤਿਆਰ ਇਹ ਤਾਂ, ਤੇ ਫੋਟੋ ਵਾਲਾ ਕੰਮ ਰਹਿ ਗਿਆ ਇਹ ਹੁਣ ਕੱਲ, ਪਰ ਇੱਕ ਇਹਨੂੰ ਲਾਈਟਾਂ ਰਹਿਣੀਆਂ ਆ ਪਿੱਛੇ ਸੱਪ ਨੂੰ। ਬਾਕੀ ਆਹ ਸ਼ੇਅਰ ਚੈੱਕ ਕਰੋ ਹੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਬਾਕੀ ਵੀ ਕੱਲ ਦੇ ਲੱਗੇ ਪਏ ਆ, ਰੂਲਰ ਆਇਆ ਵਾ, ਮਿੱਟੀ ਪੱਧਰੀ ਤਾਂ ਕਰੀ ਵੀ ਤੀ ਆਪਾਂ ਨੇ, ਤੇ ਮਾੜੀ ਮੋਟੀ ਜਿਹੜੀ ਸਾਈਡਾਂ ਵਾਲੀ ਮਿੱਟੀ ਤੀ ਉਹ ਵੀ ਖਿੱਚ ਖੁੱਚ ਕੇ ਕਰ ਗਏ ਤੇ ਸੈਟਿੰਗ। ਫਿਰ ਗਏ ਵੇ ਤੇ ਬਾਈ ਬਿੱਲੇ ਨੂੰ ਲੈਣ, ਬਿੱਲਾ ਆਇਆ ਵਾ, ਉਹਦੇ ਭਾਈ ਦਾ ਵਿਆਹ ਏ। ਤੇ ਕੱਲ ਫਿਰ ਉੱਧਰ ਲੰਘ ਗਏ 3 ਕੁ ਵਜੇ ਤੱਕ। ਬਾਕੀ ਆ ਹੁਣ ਪੱਧਰਾ ਕਰਤਾ, ਰੂਲਰ ਘੁਮਾਤਾ ਉੱਧਰ। ਉਹ ਸਾਈਡ ਵੀ ਟੇਪਰ ਕਰਤੀ ਤੇ ਚਾਰੇ ਪਾਸੇ ਟੇਪਰ ਐਨ ਵਧੀਆ ਕਰਤਾ ਆਪਾਂ ਨੇ। ਬਾਕੀ ਹੁਣ ਰੂਲਰ ਘੁਮਾ ਕੇ ਐਨ ਟਾਈਟ ਵੀ ਕਰਤਾ। ਬਾਕੀ ਫਿਰ ਆਹ ਲੱਗਣੇ ਆ ਥੱਲੇ। ਬਣਾਤੀ ਐਨ ਜ਼ਿੰਦਗੀ ਗਰਾਊਂਡ ਦੀ ਤਾਂ ਜੀ। ਹੁਣ ਪਾਣੀ ਵਾਸਤੇ ਵੀ ਟੇਪਰ ਦੇਖ ਲਓ, ਐਨ ਆਪਾਂ ਨੇ ਪਰਾਂ ਨੂੰ ਪੂਰੀ ਢਾਲ ਕਰਤੀ, ਪਾਣੀ ਭੱਜਿਆ ਜਾਵੇ। ਰੂਲਰ ਨੇ ਟਾਈਟ ਕਰਤਾ ਹੁਣ। ਬਾਕੀ ਹੁਣ ਬੈਕ ਸਾਈਡ ਲਾਇਆ ਹੋਇਆ ਰੂਲਰ, ਇੱਧਰ ਆਪਣਾ ਹੋ ਗਿਆ ਤਿਆਰ ਸਾਰਾ। ਕੱਲ ਦੀ ਸਾਰੀ ਦਿਹਾੜੀ ਉਰੀ ਲਾਈ ਆ। ਤੇ ਹੁਣ ਮਾੜਾ ਮੋਟਾ ਰਹਿੰਦਾ ਕੰਮ ਜਿਹੜਾ ਲੱਗੇ ਪਏ ਆ ਰੰਗ ਰੁੰਗ ਜਿਹਾ ਕਰਨ। ਦਫ਼ਤਰ ਰਹਿ ਗਿਆ ਰੰਗ ਹੋਣ ਨੂੰ। ਤੇ ਬਾਕੀ ਹੁਣ ਆਹ ਤਾਂ ਹੋ ਗਿਆ ਤਿਆਰ ਬਾਈ ਪੂਰਾ ਐਨ। ਤੇ ਉਹਦੇ ਟਰੈਕਟਰ ਦਾ ਕੰਮ ਹੁਣ ਨਿਬੜ ਗਿਆ, ਟਰੈਕਟਰ ਵੀ ਧਵਾ ਕੇ ਹੁਣ ਸਨੀ ਕੋਲ ਛੱਡ ਕੇ ਆਉਣਾ, ਉਹਨੇ 7 ਤਰੀਕ ਨੂੰ ਵਿਆਹ ਨੂੰ ਲੈ ਕੇ ਜਾਣਾ, ਤਾਂ ਕਰਕੇ ਫਿਰ ਹੁਣ ਚੱਲਦੇ ਆ ਉਹਦੇ ਕੋਲ ਨੂੰ ਵੀ, ਕੰਮ ਕੁੰਮ ਨਿਬੇੜਤਾ ਉਰੇ ਸਾਰਾ। ਤੇ ਛਤਰੀ ਦੇ ਵੀ ਨਟ ਢਿੱਲੇ ਹੋਏ ਵੇ ਆ, ਉਹ ਵੀ ਟਾਈਟ ਟੂਟ ਕਰੂੰਗੇ ਹੁਣ ਉੱਥੇ ਜਾ ਕੇ, ਜਿਹੜਾ ਬੁਰਾ ਹਾਲ ਹੋਇਆ ਟਰੈਕਟਰ ਹੁਣ ਸਾਰਾ ਹੀ ਸੈੱਟ ਕਰਾਂਗੇ। ਬਾਕੀ ਲੈ ਕੇ ਚੱਲਾਂਗੇ ਹੁਣ ਸਨੀ ਕੋਲ ਟਰੈਕਟਰ, ਬਾਕੀ ਮਿਲਾਉਂਦੇ ਤੁਹਾਨੂੰ ਉੱਥੇ ਜਾ ਕੇ। ਬਾਕੀ ਸਨੀ ਕੋਲ ਕੱਲ ਟਰੈਕਟਰ ਖੜਾ ਗਏ ਤੇ ਮਿਲਾਓ ਇੱਧਰ ਸਨੀ ਨੂੰ ਪਹਿਲਾਂ, ਤੂੰ ਬੁਲਾ ਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕੱਲ ਦਾ ਟਰੈਕਟਰ ਖੜਾ ਕੇ ਤੇ ਕੱਲ ਫਿਰ ਮੈਂ ਚਲੇ ਗਿਆ ਤਾਂ ਜਾਣਾ ਤਾਂ ਆਪਾਂ ਨੇ। ਬਾਕੀ ਫਰੇਮ ਤਿਆਰ ਕਰਨ ਲੱਗਿਆ ਵਾ ਪਿਛਲੀ, ਉਹਦੇ ਪਰ ਲੱਗਿਆ ਵਾ ਮੁੰਡਾ ਹੁਣ ਰੀਝਾਂ ਲਾਉਣ ਭਾਈ। ਇਹਨੇ ਵਿਆਹ ਨੂੰ ਲੈ ਕੇ ਜਾਣਾ ਟਰੈਕਟਰ, ਕਿੰਨੇ ਦਿਨ ਦਾ ਖੜੇ ਪਿਆ ਤਾ ਵੀ ਤਿਆਰ ਕਰਨਾ, ਤਾਂ ਕਰਕੇ ਲੱਗਿਆ ਪਿਆ। ਬਾਕੀ ਹੁਣ ਆਪਣੇ ਵਾਲੇ ਜਿਹੜੇ ਹਾਰਨ ਤੇ ਬਾਈ ਉਹ ਵੀ ਟੁੱਟੇ ਪਏ ਤੇ ਬੁਰਾ ਹਾਲ ਹੋਇਆ ਪਿਆ ਤਾ, ਉਹ ਵੀ ਆਪਾਂ ਨਵੇਂ ਲਾਉਣ ਲੱਗੇ ਆ ਹੁਣ, ਚਾਰੇ ਨਵੇਂ ਲਾ ਲੈਣੇ ਹੁਣ। ਤੇ ਇੱਕ ਬੈਂਪਰ ਪਰ ਲਾਈਟਾਂ ਲਾਉਣੀਆਂ ਦੀਆਂ, ਉਹ ਵੀ ਲੱਗੇ ਆ ਕਰਨ। ਹੁਣ ਦੋ ਚਾਰ ਕੰਮ ਜਿਹੇ ਆ ਦਵਾ ਦਵ ਕਰਦੀ ਆ।
ਤੇ ਬਾਕੀ ਹੌਰਨ ਵਾਲੀ ਹੁਣ ਆਏ ਨਜ਼ਾਰਾ ਨਹੀਂ ਜਾਣਾ ਪੈਂਦਾ ਸਪੈਸ਼ਲ, ਨਹੀਂ ਕਿੱਥੇ ਲੱਗਣੇ ਤੇ ਹੁਣ ਉਰੇ ਹੈਗਾ ਸਮਾਨ ਦੇਖ ਕੇ ਆਪਣਾ ਭਾਈ ਲਵਾਈ ਜਾਈਦਾ ਜੋ ਲੱਗਣਾ। ਇੱਕ ਬੈਂਫਰ ਬਲੈਟਾਂ ਲਵਾਈਆਂ, ਕਿਉਂਕਿ ਜਿਹੜੀ ਥੱਲੇ ਵਾਲੀ ਬਾਰ ਤੀ ਬਾਈ ਸੈਲਰ 'ਚ ਉੱਥੇ ਰੇਤੇ ਮਿੱਟੀ ਮੁੱਟੀ ਲਾ ਕੇ ਉਹ ਟੁੱਟ ਲਈ ਸੀ, ਉਹ ਥੋੜ੍ਹੀ ਖਰਾਬ ਕਰਦੀ ਸੀ ਫਿਰ। ਬਾਕੀ ਝੁੰਡੇ ਝੰਡੇ ਵੱਜ ਕੇ ਵੀ ਹਿੱਲੀ ਜਾਂਦੇ ਤੇ। ਤੇ ਮੈਂ ਕਿਹਾ ਸਨੀ ਆਹ ਨਜ਼ਾਰਾ ਹੁਣ ਉਰੇ ਚੱਕ ਕੇ ਚੀਜ਼ ਲਵਾ ਹੋ ਜਾਂਦੀ, ਨਹੀਂ ਕਿੱਥੇ ਲਵਾ ਹੋਣੀ ਆ ਤੇ ਜਾ ਕੇ ਕਿ ਨਹੀਂ। ਹੁਣ ਐ ਬਹਾਨੇ ਸਿਰ ਆਏ ਆ ਬਾਈ, ਹੌਰਨ ਕਿੱਥੇ ਐਂ ਕਹੀ ਜਾਣਾ ਘੋਲ ਕਰ ਜਾਣੀ ਵੀ ਚੱਲ ਛੱਡ ਯਾਰ ਫੇਰ ਲਵਾ ਲੂੰਗੇ। ਬਾਕੀ ਹੁਣ ਹੌਰਨ ਆਪਾਂ ਕਰਦੇ ਆ, ਟਰੈਕਟਰ ਟਰਾਲਾ ਇਹ ਬਣਾਉਣ ਗਿਆ ਉੱਧਰ। ਤੇ ਆਹ ਫਰੇਮ ਤਿਆਰ ਕਰਨ ਲੱਗਿਆ ਵਾ ਮੁੰਡਾ ਸਨੀ, ਇਹ ਬੈਕ ਦੀ ਫਰੇਮ ਤਿਆਰ ਕਰਨੀ। ਜਿਹੜੀ ਸਾਰੀ ਸਾਈਡਾਂ ਪਰ ਜਗ੍ਹਾ ਬਚੀ ਵੀ ਉਹਦੇ ਪਰ ਆਪਾਂ ਕੁਛ ਊਂ ਬਣ ਜੂਗਾ ਹਨਾ ਹੈ। ਤੇ ਬਾਕੀ ਸੀਲਿੰਗ ਮੁੰਡੇ ਨੇ ਤਿਆਰ ਕਰਕੇ ਰੱਖਿਆ ਹੋਇਆ ਦੋ ਤਾਂ, ਇਹਦੇ ਕਰਕੇ ਬਾਈ ਕੰਮ ਬਹੁਤ ਆ। ਹੁਣ 3-4 ਟਰੈਕਟਰ ਕੱਢੇ ਆ, ਫਿਰ ਇਹਨੂੰ ਵਿਆਹ ਕਰਕੇ ਇਹਨੇ ਵੀ ਕੰਮ ਰੋਕਤਾ, ਬਾਕੀ ਟਰੈਕਟਰ ਰੋਕਤੇ ਹੁਣ। ਤਾਂ ਕਹਿੰਦਾ ਆਪਣੇ ਵਾਲਾ ਕਰਨਾ ਮੈਂ ਲੈ ਕੇ ਜਾਣਾ ਵਿਆਹ ਨੂੰ। ਉੱਧਰ ਬਿੱਲੇ ਦੇ ਭੱਜ ਦਾ ਵਿਆਹ ਏ ਬਾਈ, ਬਿੱਲਾ ਵੀ ਆਇਆ ਵੇ, ਉੱਧਰ ਵੀ ਜਾਣਾ ਪੈਣਾ। ਹੁਣ ਇਹਨੂੰ ਤਾਂ ਕਿਹਾ ਮੈਂ ਕਿਹਾ ਬਾਈ ਮੇਰਾ ਤਾਂ ਔਖਾ, ਤੁਸੀਂ ਜਾ ਆਇਓ। ਹੁਣ ਅਸੀਂ ਜਾ ਕੇ ਆਉਂਗੇ ਮੁੰਡੇ ਵਿਆਹ ਨੂੰ। ਤੇ ਆਪਾਂ ਅੱਜ ਤਿਆਰ ਕਰਕੇ ਪਿੰਡ ਨੂੰ ਲੈ ਜਾਣਾ। ਫਿਰ 6 ਨੂੰ ਚਾਹੀਦਾ ਸੀ ਨਹੀਂ
ਹਾਂ, 6 ਨੂੰ ਕਿਹੜਾ ਤੁਹਾਡੇ ਰਹਿ ਗਏ, ਪਰਸੋਂ ਨੂੰ 6 ਆ ਗਈ।
ਉਹ ਪਰਸੋਂ ਨੂੰ ਆ ਫਿਰ।
ਕੱਲ ਨੂੰ ਸ਼ਾਮ ਨੂੰ ਲੈ ਜਾਣਾ ਮੈਂ ਕੱਲ।
ਪਰ ਨਹੀਂ, ਕੱਲ੍ਹ ਨੂੰ ਮੈਨੂੰ ਕੰਮ ਕਰ ਲੈਣ ਦੇ, ਮੈਂ ਮਾੜਾ ਜਿਹਾ ਉਹ ਕਰਨਾ ਯਾਰ, ਸਮਾਨ ਸਮੂਨ ਜਿਹਾ ਪਿਆ ਸੈਲਰ 'ਚ।
ਯਾਰ ਫਿਰ ਤੂੰ ਪਰਸੋਂ ਨੂੰ ਕਿਵੇਂ ਲੈ ਜਾਊਂਗਾ ਸਾਨੂੰ?
ਤੈਨੂੰ ਪਰਸੋਂ ਨੂੰ ਸਾਜਰੇ ਤੈਨੂੰ ਪਹੁੰਚ ਜੂੰਗਾ ਤੇਰੇ ਘਰਾਂ।
ਓ ਯਾਰ,
ਤੂੰ 10 ਟਾਈਮ ਦੱਸ ਦੇ, ਤੈਨੂੰ 6 ਵਜੇ ਨੂੰ ਪਹੁੰਚ ਜੂ ਘਰਾਂ ਤੇਰੇ। ਧਵਾ ਧਵੂ ਕੇ ਤੈਨੂੰ ਐਂ ਚਮਕਾ ਕੇ, ਧੋਤਾ ਵੇ ਤਾਂ ਹੈਗਾ ਹੀ ਆ ਹੁਣ, ਤੈਨੂੰ ਐਂ ਚਮਕਾ ਕੇ ਦੇ ਕੇ ਜਾਊਂਗਾ।
ਚੱਲ ਦੇਖ ਲਈ।
ਦੇਖ ਲੂੰਗਾ ਜੇ ਪਰਸੋਂ, ਜੇ ਕੱਲ੍ਹ ਨੂੰ ਸ਼ਾਮ ਤੱਕ ਹੋ ਗਿਆ ਵਿਹਲਾ, ਫਿਰ ਸ਼ਾਮ ਨੂੰ ਲੈ ਜੀ। ਸ਼ਾਮ ਨੂੰ ਤਾਂ ਆਉਣਾ ਹੀ ਆ ਬਿੱਲੇ ਕੋਲ।
ਮੈਂ ਤੈਨੂੰ ਇਹੀ ਕਹਿੰਦਾ, ਨਾਲੇ ਮੈਂ ਸ਼ਗਨ ਆ ਜੂਗਾ, ਨਾਲੇ ਮੈਂ ਲੈ
ਚੱਲ ਐਂ ਕਰ ਦੂੰਗੇ, ਦੇਖ ਲੂੰਗੇ, ਮੈਨੂੰ ਫੋਨ ਕਰ ਲਈ ਜੇ ਹੋ ਗਿਆ ਵਿਹਲਾ ਲੈ ਜੀ। ਤੇ ਅੱਜ ਆਪਾਂ ਨੇ ਫਿਰ ਪਿੰਡ ਨੂੰ ਲੈ ਜਾਣਾ ਬਈ ਟਰੈਕਟਰ, ਹੁਣ ਤਿਆਰ ਕਰ ਲਈਏ, ਹੌਰਨ ਹੂਰਨ ਵੀ ਲਾ ਦਈਏ ਹੁਣ। ਆਇਓ ਲਾ ਲਾ ਸਿੱਧਾ, ਆਇਓ ਸਿੱਧਾ ਹੀ ਲਾ ਦੇ। ਉਹਦੇ ਨਟ ਤਾਂ ਨਹੀਂ ਹੋਣੇ ਉਹਦੇ ਚ, ਨਟ
ਫਿਰ ਨਾਟ ਵੀ ਨਾਲ ਦੇਵੇ ਅਗਲਾ।
ਨਟ ਤਾਂ ਚਾਹੀਦੇ ਯਾਰ, ਫੀਡਿੰਗ ਪੂਰੀ ਦੇਖੀ।
ਇੱਕ ਤਾਂ
ਸੈ ਸੈ ਸੈ
ਓਰੀਜਨਲ ਲਵਾਈ।
ਇਹ ਕੁਮਰੀ ਜਿਹੇ ਨਾਲ ਲਵਾਏ ਆ ਉੱਪਰ ਤੇ ਬਈ, ਇਹ ਲਵਾਏ ਬਈ ਆਪਾਂ ਨੇ ਕਿਹੜੇ ਵਜਾਉਣੇ, ਵਜਾਉਣੇ ਵਾਲਾ ਤਾਂ ਲੱਗਿਆ ਹੋਇਆ ਆਪਣੇ, ਆਪਾਂ ਨੇ ਟੌਰ ਨੂੰ ਇਹ ਲਾਉਣੇ ਬਸ ਹਨਾ, ਵਜਾਉਣੇ ਤਾਂ ਰਹਿਣ ਦੇ ਇਹਨੂੰ। ਕਈ ਵਾਰ ਊਂ ਬਾਈ ਉਹ ਹੋ ਜਾਂਦਾ, ਤਾਰ ਤੂਰ ਤਾਂ ਆਪਾਂ ਨੇ ਲਾਉਣੀ ਨਹੀਂ ਆ ਬਾਈ, ਟੌਰ ਨੂੰ ਇਹ ਲਵਾਉਣੇ ਆਪਾਂ ਨੇ। ਓਏ ਇਹਦੇ ਨਟ ਨੂਟ ਹੈਗੇ? ਨਟ ਤਾਂ ਤੂੰ ਹੀ ਦਊਂਗਾ ਹੁਣ, ਫੀਟਿੰਗ ਕਰਕੇ ਦੇ। ਉਹ ਸਹਿਲ ਉਹ ਨਾ ਸਨੀ, ਠੀਕ ਨਹੀਂ ਬਾਈ?
ਬਾਈ ਤੇਰੇ
ਤੇਰਾ ਕੰਮ ਆ, ਅੱਜ ਤਾਂ ਤੈਨੂੰ ਦੇਤਾ ਬਾਈ, ਆਹ ਚੀਜ਼ਾਂ ਫਿੱਟ ਕਰ ਦੇ
ਜਾਣੀ ਨਹੀਂ।
ਜਾ। ਤੇ ਬਾਕੀ ਹੁਣ ਬਾਈ ਕਰਦੇ ਆ, ਫਿਰ ਤੁਹਾਨੂੰ ਦਿਖਾਉਨੇ ਆ।
ਫੋਨ ਆਟਾ ਕਰੀਏ।
ਉਹ ਫਿਰ ਮਾਰਦੀ ਆ ਸਪਰੇਅ ਸਪਰੂ ਜੀ ਕਾਲੀ ਜਿਹੜੀ ਥੱਲੇ ਐਂਗਲ ਜੀ ਆ, ਫਿਰ ਆਪਾਂ ਕਦ ਦਿਖਾਉਨੇ ਤੁਹਾਨੂੰ।
ਦੇਖ ਲਓ।
ਬਸ ਤਾਰ ਨਹੀਂ ਚਾਹੀਦੀ।
ਬਾਕੀ ਇਹ ਬਾਈ ਲੱਗੇ ਹੋਏ ਆ ਹੁਣ ਕੰਮ ਕਰਨ। ਇੱਕ ਇਹਦੇ ਆ ਵੀ ਟੁੱਟ ਗਏ ਤੇ ਨਾਟ ਜੇ ਗਿਰੀ ਜਾਂਦੇ ਆ। ਇਹ ਤਾਂ ਪੱਕਾ ਇਲਾਜ ਬਾਈ ਟਾਈਆਂ ਹੀ ਆ, ਹੈਵੀ ਟਾਈਆਂ ਲਿਆ ਕੇ ਆਪਾਂ ਨੇ ਲਾਤੀਆਂ ਤੇ ਇਹ ਨਹੀਂ ਖੜਦੇ ਹੈਗੇ ਨਾਟ, ਤੀਏ ਕੁ ਦਿਨ ਗਿਰ ਜਾਂਦਾ ਨਾਟ। ਤਾਂ ਕਰਕੇ ਹੁਣ ਆਪਾਂ ਨੇ ਪੱਕਾ ਹੀ ਕੰਮ ਕਰਤਾ ਵਾਰ ਵਾਰ ਨਾਲ। ਸਨੀ ਯਾਰ ਦੋਹੇ ਲੜੀ ਜਾਂਦੇ, ਸ਼ਹਿਰ ਗਾਹ ਪਾਇਆ ਹੋਇਆ। ਸਨੀ ਉਹਨੂੰ ਕਹੀ ਜਾਂਦਾ ਤੂੰ ਕੰਮ ਕਰ ਲਾ, ਉਹਨੂੰ ਕਹੀ ਜਾਂਦਾ। ਬਾਕੀ ਬਾਈ ਫਰੇਮ ਲੱਗੇ ਵੇ ਹੁਣ ਤਿਆਰ ਕਰਨ, ਸਨੀ ਲੱਗਿਆ ਪਿਆ ਅੰਦਰ। ਜਾਨੂੰ ਆਪਾਂ ਆਹ ਕੰਮ ਕਰ ਦਈਏ। ਤੇ ਲਾਈਟਾਂ ਵੀ ਬਾਈ ਮੂਹਰੇ ਫਿੱਟ ਕਰਤੀਆਂ ਬੈਂਫਰ ਪਰ, ਤੇ ਹੌਰਨ ਵੀ ਲਾਤੇ, ਦਿਖਾਉਂਦੇ ਤੁਹਾਨੂੰ, ਦਿਖਾ ਦੇ ਮਾਰਦੇ ਮੂਹਰੇ ਦੇ ਪਹਿਲੇ ਹੌਰਨ ਲਾਏ। ਪਹਿਲਾਂ ਆਪਾਂ ਨੇ ਬਾਈ ਟੁੱਟੇ ਵੀ ਆਪਣੇ ਵਾਲੇ ਹੀ ਲਾਏ ਤੇ ਮੁੜ ਕੇ ਲੱਗੇ ਹੀ ਨਹੀਂ ਹੈਗੇ, ਉਹੀ ਚੱਲੀ ਗਏ। ਆਪਾਂ ਨੇ ਚਲਾਉਣੇ ਤਾਂ ਹੁਣ ਵੀ ਨਹੀਂ, ਤਾਰਾਂ ਤੂਰਾਂ ਆਪਾਂ ਨੇ ਲਾਈਆਂ ਨਹੀਂ ਹੈਗੀਆਂ, ਉੱਦਾਂ ਫਿੱਟ ਕਰਤੇ ਟੌਰ ਵਾਸਤੇ। ਤੇ ਆਹ ਲਾਈਟਾਂ ਲਾਤੀਆਂ ਬਾਈ ਚਾਨਣੇ ਨੂੰ, ਥੱਲੇ ਵਾਲੀ ਲਾਈਟ ਬਾਹਰ ਟੁੱਟ ਗਈ, ਆਹ ਵੀ ਬੱਤੀ ਸਮਾਂ ਤੋਂ ਤਾਂ ਹੁਣ ਖੋਲਣੀ ਆ, ਉੱਦਾਂ ਟੁੱਟ ਗਈ ਬਸ। ਉੱਪਰ ਲਾਤੀਆਂ ਲਾਈਟਾਂ, ਚੈੱਕ ਕਰਾ ਦੇ ਚਾਨਣ। ਹਾਂਜੀ ਅਜੇ ਤਿੰਨ ਮੋੜ ਆ ਬਾਈ, ਚੌਥਾ ਬਲਿੰਕਰ ਆ। ਅੱਗੇ ਤਾਂ ਅੰਨਾ ਹੀ ਕਰਨੇ ਵਾਲਾ ਕੰਮ ਹੋ ਜਾਂਦਾ, ਇੰਨੀ ਜ਼ਿਆਦਾ ਲਾਈਟ ਆ। ਇਹ ਇਹਨੇ ਕਰਤੀ ਫਿੱਟ, ਦੇਖ ਕਿੱਧਰ ਨੂੰ ਤਾਰ ਪਾਈ ਆ। ਹਜੇ ਮੁੰਡਾ ਹਾਲੀ ਨਿਕਲਿਆ ਨਹੀਂ ਪੱਕਾ ਸਹਿਲ, ਕੱਢਾਂਗੇ ਇਹਨੂੰ, ਲੱਗੂ ਟਾਈਮ। ਤੇ ਆਪਾਂ ਨੇ ਉਹ ਇਹ ਇਹਦੇ ਵਾਸਤੇ ਨਹੀਂ ਲਾਈਆਂ ਹੈਗੀਆਂ ਲਾਈਟਾਂ। ਇੱਕ ਤਾਂ ਲੁੱਕ ਦਾ ਚਲੋ ਵਧੀਆ ਦਿੰਦੀ ਉਹ ਦਿੰਦੀ ਆ, ਇੱਕ ਇਹਨੂੰ ਚਾਨਣੇ ਵਾਸਤੇ ਕਰੀ ਆਪਾਂ ਨੇ, ਮੂਹਰੇ ਚਾਨਣਾ ਘੱਟ ਤਾਂ ਉਹਦੇ ਵਾਸਤੇ ਲਾਈਆਂ ਇਹ ਲਾਈਟਾਂ। ਇਹਨੂੰ ਐਡਜਸਟਮੈਂਟ ਆ, ਥੱਲੇ ਉੱਪਰ ਜਿੱਥੇ ਮਰਜ਼ੀ ਕਰ ਲਓ, ਚਾਨਣਾ ਚੁੰਨਣਾ ਘੈਂਟ ਆ। ਬਾਕੀ ਰਾਤ ਨੂੰ ਚੈੱਕ ਕਰਾਵਾਂਗੇ ਤੁਹਾਨੂੰ ਚਾਨਣਾ ਵੀ ਕਿਵੇਂ ਦਾ ਇਹਦਾ। ਹਾਂ ਇਹਨੂੰ ਲੱਗੇ ਆ।
ਆਇਓ ਖੋਲੀ ਫਰੇਮ ਖੋਲੀ ਫਰੇਮ
ਆਹ ਮੁੰਡਾ ਸਿੱਖਣ ਲੱਗ ਗਿਆ ਕੰਮ, ਐਨ ਹਾਲੀ ਨਿਕਲ ਗਿਆ। ਖਿੱਚ ਕੇ ਰੱਖ ਕੰਮ ਹੁਣ।
ਚੱਕਰੇ ਕੋਈ ਨਹੀਂ ਬਾਈ।
ਲਾਈਟਾਂ ਲੂਟਾਂ ਬਾਈ ਕਰਿਓ ਸੰਪਰਕ ਮੁੰਡੇ ਨਾਲ, ਲਾਈਟਾਂ ਲੂਟਾਂ ਦੀ ਲੋੜ ਹੋਈ ਜੇ। ਭਾਈ ਥੈਲਾ ਵੀ ਟੁੱਟ ਗਈ ਆਹ।
ਓਏ ਆ ਜਲੂਸ ਕਾਂ ਕੱਢਤਾ ਯਾਰ,
ਕਿਆ
ਟੇਪਾਂ ਖੋਲਦੇ ਸਾਰੀਆਂ ਇਹ ਆ ਆ ਜਿਹੜੀਆਂ ਮਾਰਦਾ ਤੂੰ ਆ ਰੱਸੀਆਂ ਜਿਹੀਆਂ ਲਪੇਟੀਆਂ।
ਕਿਹੜੀਆਂ? ਉਹ ਤਾਂ ਖੋਲਤੀਆਂ ਟਾਈਆਂ ਹੀ ਆ।
ਇਹ ਰਾਮਗੜੀਏ ਦੀ ਬੇਇੱਜ਼ਤੀ ਕਰਾਉਣ ਲੱਗਿਆ ਹੋਇਆ ਤੂੰ।
ਆਹ, ਵਿਆਹ ਨੂੰ ਜਾਣਾ ਮੁੰਡੇ ਨੇ, ਚਾਅ ਦੇਖ ਲਓ ਇਹਨੂੰ, ਜਿਕਣਾ ਆਪਣਾ ਵਿਆਹ ਹੁੰਦਾ ਐਂ ਲੱਗਿਆ ਪਿਆ।
ਵਿਆਹ ਨੂੰ ਆਈ ਨੱਟ ਲਾ ਕੇ ਲੈ ਕੇ ਜਾਊਗਾ ਦੇਖ ਜੂ
ਐ ਫਰੇਮ ਖੋਲੀ ਯਾਰ,
ਖੋਲ ਆ ਪਾਰ ਦੇ, ਆਹ
ਉੱਥੇ
ਵਿਆਹ ਨੂੰ।
ਨਟ ਖੋਲ ਦੇ, ਬੈਕ ਲਾ ਲਾ ਉੱਥੇ ਨੂੰ, ਲਾ ਲਾ ਲਾ।
ਲਾ ਲਾ ਬੈਗ, ਉੱਥੇ ਲਾ ਲਾ ਬੈਗ ਬਲਾਈ ਮੁੰਡਾ।
ਕੱਲ੍ਹ ਨੂੰ ਚੱਕ ਉਹਨੂੰ ਚੇਂਜ ਕਰਨਾ ਬਾਈ।
ਜੱਟ ਨਾਲੇ ਦੇ ਉੱਪਰ।
ਖੜ ਜਾ, ਹੁਣ ਇਹਦੀ ਤਾਰਾਂ ਸੈਟਿੰਗ ਕਰ ਲਈਏ।
ਉਹ ਤਾਰਾਂ ਹੁਣ ਥੋੜਾ ਹੋਣੀਆਂ ਸੈੱਟ।
ਉਹ ਆਏ ਦੀਆਂ ਯਾਰ ਇੱਥੇ ਦੇ ਦੇਣੀਆਂ, ਦੇਖ
ਇਹ ਦੱਸ।
ਇਹਨੂੰ ਕਰ ਸਿੱਧਾ, ਇਹਨੂੰ ਸੇਪੜੇ ਜੇ ਤਾਂ ਮਾਰ ਦੇ ਇੱਕ। ਚੱਲ ਰਿਹਾ ਬਾਈ ਫਰੇਮ ਦਾ ਕੰਮ ਤੇ ਬਸ ਆ ਪਿੱਛੇ ਫੋਟੋ ਵਾਲਾ ਹੋਇਆ ਨਹੀਂ ਅੱਜ। ਐ ਸਵੇਰ ਦਾ ਕਹੀ ਜਾਂਦਾ ਵੀ ਫੋਨ ਕਰਦੇ ਕਰਦੇ, ਉਹ ਫੋਟੋ ਵਾਲੇ ਨੂੰ ਕਰਿਆ ਹੀ ਨਹੀਂ। ਹੁਣ ਆਇਓ ਲੈ ਕੇ ਚੱਲਦੇ ਆ ਬਾਈ, ਫੋਟੋ ਹੁਣ ਕੱਲ੍ਹ ਨੂੰ ਲਵਾਵਾਂਗੇ। ਬਾਕੀ ਹੁਣ ਇੱਕ ਬਾਕਸਾ ਬੁਕਸਾ ਬਣਾਉਣ ਲੱਗਿਆ, ਗਾਹ ਬਹੁਤ ਪਿਆ ਪਿਆ ਤੇ ਮੰਡੀਆਂ 'ਚ ਵੀ ਬਾਈ ਮਾਲ ਆਉਣ ਲੱਗ ਗਿਆ। ਉਹ ਖੜੇ ਟਰਾਲੇ ਭਰੇ ਵੇ, ਅੱਗੇ ਸਿੱਟੇ ਪਏ ਆ, ਪਰ ਤਲਾਈ ਨਹੀਂ ਹੋ ਰਹੀ ਨਾ ਬੋਲਦੇ ਆ, ਢੇਰੀਆਂ ਲਾਈਆਂ ਪਈਆਂ। ਬਹੁਤ ਬੁਰਾ ਹਾਲ ਹੋਇਆ ਪਿਆ ਬਾਈ ਮੰਡੀਆਂ ਦਾ ਐਤਕੀ। ਬਾਈ ਸੈਮ ਦੀ ਪੱਕੀ ਖੜੀ ਆ, ਇਹਨੇ ਵੀ ਵਢਾਉਣੀ ਆ, ਇਹ ਵੀ ਤਾਂ ਹੀ ਰੁਕਿਆ ਪਿਆ ਹੈ।
ਹੋਰ ਯਾਰ ਮੈਂ ਵੀ ਕੱਲ ਨੂੰ ਬਣਾ ਲੈਣੀ, ਕੱਲ ਨੂੰ ਬਣਾ ਲੈਣੀ ਹੈ।
ਬਾਕੀ ਹੁਣ ਟਰੈਕਟਰ ਲੈ ਕੇ ਚੱਲਦੇ ਆ ਘਰ ਨੂੰ, ਘਰਾਂ ਜਾ ਕੇ ਇੱਕ ਦੋ ਕੰਮ ਜੇ ਆ ਉਹ ਕਰ ਲਈਏ ਟਰੈਕਟਰ ਨਾਲ, ਫਿਰ ਕੱਲ੍ਹ ਨੂੰ ਇਹਨੂੰ ਫਿਰ ਚਾਹੀਦਾ ਫਿਰ। ਤੇ ਤਾਂ ਕਰਕੇ ਹੁਣ ਆਪਾਂ ਲੈ ਕੇ ਜਾਣਾ ਪੈਣਾ।
ਚੱਲ।
ਨਹੀਂ ਦੇਖਤਾ ਓਏ, ਦੇਖ ਉਹ ਸ਼ੀਸ਼ਾ ਲਾ ਕੇ ਆਪਣੇ ਵਾਲਾ, ਮੈਂ ਕਹਿੰਦਾ ਕੋਈ ਹੋਰ ਫੋਟੋ ਲਾ ਦਿੰਦੇ ਆ।
ਪਿੱਛੇ ਚੱਕ ਤੂੰ, ਰਹਿਣ ਦੇ ਫੋਟੋ ਨੂੰ। ਉੱਪਰ ਚੱਕ ਓਏ, ਆ ਪਾਸਾ ਖੜ ਜਾ, ਇਹਨੂੰ ਥੱਲੇ ਕਰ।
ਬਾਕੀ ਬਾਈ ਹੁਣ ਫਰੇਮ ਚੇਂਜ ਹੋ ਗਈ ਆਪਣੀ ਤੇ ਉਰੇ ਰਹਿ ਗਿਆ ਸੈੱਟ ਪਰ ਉਰੇ ਓਏ ਐਂ ਕਰ ਸਣੀ, ਨਾਪ ਕੱਟ ਲਾ, ਕਮੀਜ਼ ਲੈ ਕੇ ਰੱਖ ਲਾ। ਉਹ ਕੱਲ੍ਹ ਨੂੰ ਇਹਨੂੰ ਬਣਾ ਕੇ ਲਾ ਲਈ ਆਪਣਾ, ਜਦੇ ਨਾਟ ਮਾਰ ਦਿਓ। ਇਹਦਾ ਬਣਾ ਕੇ ਰੱਖ ਲਾ, ਫੋਟੋ ਕਿਹਨੇ ਲਾਉਣੀ ਕੱਲ੍ਹ ਨੂੰ? ਫੋਟੋ ਦਾ ਰਹਿ ਗਿਆ ਬਾਈ, ਫੋਟੋ ਕੱਲ੍ਹ ਨੂੰ ਲਾਉਂਗੇ ਹੁਣ। ਆਹ ਰਹਿ ਗਿਆ, ਉਹ ਸਲੀਪ ਚੱਕ ਕੇ ਲਿਆਈ।
ਇਹਨੇ ਬਣਾਈ ਨਹੀਂ ਆ।
ਉਹ ਵੀ ਹੋ ਗਿਆ ਤਿਆਰ ਇਹ ਤਾਂ, ਤੇ ਫੋਟੋ ਵਾਲਾ ਕੰਮ ਰਹਿ ਗਿਆ ਇਹ ਹੁਣ ਕੱਲ, ਪਰ ਇੱਕ ਇਹਨੂੰ ਲਾਈਟਾਂ ਰਹਿਣੀਆਂ ਆ ਪਿੱਛੇ ਸੱਪ ਨੂੰ। ਬਾਕੀ ਆਹ ਸ਼ੇਅਰ ਚੈੱਕ ਕਰੋ, ਆਹ ਗੱਲ ਬਸ ਸਿਰਾ ਬਣ ਗਈ ਹੈ ਨਾ ਸਣੀ।
ਇੱਕ ਨੰਬਰ।
ਚੱਲ ਬਾਕੀ ਇਹ ਕਰਦਾ ਤਾਂ ਭਾਈ ਜਾਣਾ ਜਾਣਾ ਮੈਂ, ਤੇ ਇਹਨੇ ਕੱਲ ਹੁਣ ਆਪਣੇ ਜੋਗਾ ਤਿਆਰ ਕਰ ਲਿਆ ਟਰੈਕਟਰ। ਤੇ ਇੱਕ ਆਪਾਂ ਨੇ ਬਾਈ ਫਰੰਟ ਲਾਈਟਾਂ ਲਾਈਆਂ, ਉਹ ਵੀ ਤੁਹਾਨੂੰ ਦਿਖਾਉਂਦੇ ਸਨੀ ਬਾਹਲੀ, ਉਹਨਾਂ ਦਾ ਚਾਨਣਾ ਦੇਖਿਓ ਬਾਈ ਦਿਨ ਆ ਥੱਲੇ ਲਮਕਦੀ ਜਿਹੜੀ, ਆਹ ਦੇਖਿਓ ਦਿਨ।
ਕਿਹੜੀ ਸੁੱਕ ਲਾਈ ਹੈਗੀ
ਇਹ ਨਹੀਂ ਦੂਈ ਬਾਲ, ਪੀਲੀ ਬਾਲ। ਬਾਕੀ ਤਾਂ ਸਾਰਾ ਉੱਕਣਾ ਹੀ ਤਾਂ ਸਮਾਨ, ਇਹੀ ਦੋ ਤਿੰਨ ਕਰੀਆਂ ਚੀਜ਼ਾਂ, ਇੱਕ ਆਹ ਕਰਿਆ, ਇੱਕ ਹੋਰ ਨਾਲ ਲਾਏ ਆਪਾਂ ਨੇ। ਆਹ ਕੰਮ ਕਰਤਾ ਆਪਾਂ ਨੇ ਕੰਪਲੀਟ। ਹੁਣ ਬਲਿੰਕਰ ਦਾ ਖਿਲਾਫ ਉਹ ਵੀ ਆਪਾਂ ਨੇ ਚੇਂਜ ਕਰਤਾ, ਤੇ ਆਹ ਕਿਰਪਾਨ ਰਹਿ ਗਈ।
ਯਾਰ? ਆਹ ਲਾਈਟਾਂ ਕਾਹਤੇ ਬੰਦ ਹੋ ਗਈਆਂ?
ਕਿਹੜੀਆਂ ਕਿਹੜੀਆਂ?
ਅੱਖਾਂ ਆ ਬੜੀਆਂ
ਉਹ ਤਾਂ ਉੱਧਰ ਤੇ ਬਲਦੀਆਂ, ਉਹ ਇੱਧਰ ਤੇ ਆ ਦੇ
ਚੱਲੀਆਂ ਨੀ।
ਉੱਪਰਲੀ ਸੁੱਚ ਪਹਿਲਾਂ ਥੱਲੇ ਵਾਲੀ ਖਿੱਚਣੀ ਪੈਣੀ ਆ, ਬੈਂਫਰ ਚਲਾ ਕੇ ਫਿਰ। ਬੈਂਫਰ ਵਾਲੀਆਂ ਵੀ ਖੜੀਆਂ ਲਾਈਟਾਂ ਦਾ ਤੇਰੀਆਂ, ਉਹ ਸਨੀ ਬੈਂਫਰ ਵਾਲੀਆਂ ਵੀ ਖੜੀਆਂ ਲਾਈਟਾਂ ਆ ਦੇ ਇੱਧਰ ਲਾਲ। ਉਹ ਤਾਰ ਕਰੀ ਯਾਰ ਅੰਦਰ ਨੂੰ, ਥੱਲੇ ਤੇ ਨਿਕਲੀ ਵੀ ਜਿਹੜੀ
ਖਰਾਬ ਤਾਂ ਚੱਲਦੀ ਵੀ ਯਾਰ ਇਹ।
ਨਹੀਂ ਚੱਲਦੀ ਵੀ। ਓਏ ਥੱਲੇ ਥੱਲੇ ਲਾਈਟ ਗਿਰੀ ਵੀ, ਉਹਨੂੰ ਤਾਂ ਤਾਰ ਨੂੰ ਕਰੀ ਲੋਟ। ਬਾਕੀ ਆ ਚਾਨਣੇ ਵਾਸਤੇ ਲਾਈਟਾਂ ਇਹ ਵੀ ਲੋਟ ਲੱਗ ਗਈਆਂ ਆਪਣੀਆਂ, ਚਾਨਣੇ ਦਾ ਮੇਨ ਤਾਂ। ਸਨੀ ਇੱਥੇ ਟਾਈ ਲਿਆ ਕੇ ਮਾਰ ਯਾਰ, ਉਹ ਛੋਟੀ ਇੱਥੇ ਪਈ ਆ ਇਹਦੇ ਮਗਰਾੜ ਪਰ, ਐ ਨਾਲ ਦੋਨਾਂ ਨੂੰ ਤਾਂ ਮਾਰ ਦੇ। ਬਾਕੀ ਚੱਲਦੇ ਆ ਹੁਣ ਲੈ ਕੇ ਟਰੈਕਟਰ ਨੂੰ, ਹੋ ਗਿਆ ਟਾਈ ਆ ਦੇ ਬਈ, ਲਾਈਟ ਦੀ ਜੜ ਚ ਮਾਰ ਦੇ ਤਾਰ ਲਪੇਟ ਦੇ। ਬਾਕੀ ਆਹ ਦੱਸਿਓ ਬਈ ਕਿੰਨਾ ਕਿਵੇਂ ਲੱਗਿਆ। ਐਵੇਂ ਆਪਾਂ ਨੇ ਕੋਈ ਅਲੱਗ ਬਣਾਇਆ ਕਰਨਾ, ਉਦੋਂ ਲੈ ਕੇ ਆਏ ਤੇ ਇਹਦੇ ਵਾਸਤੇ ਹੀ ਆਪਾਂ ਸ਼ੇਰ। ਤੇ ਹੁਣ ਆਹ ਲਾਈਟਾਂ ਲੱਗ ਗਈਆਂ ਸਾਈਡ ਪਰ, ਹੋ ਜਾਣਾ ਐਨ ਓਕੇ। ਪਿੱਛੇ ਤੇ ਥੋੜਾ ਜਿਹਾ ਰਹਿੰਦਾ ਤਾਂ ਆਪਣਾ ਟਰੈਕਟਰ, ਹੁਣ ਪਿੱਛੇ ਤੇ ਵੀ ਓਕੇ ਹੋ ਗਿਆ। ਬਾਕੀ ਡੈਕ ਡੁੱਕ ਦੀ ਵੀ ਰਿਪੇਅਰ ਤੀ ਬਾਈ, ਉਹ ਵੀ ਕਰਾਤੀ, ਡੈਕ ਵੀ ਰਿਪੇਅਰ ਹੋ ਗਿਆ ਹੁਣ। ਕੱਲ ਨੂੰ ਨਹੀਂ ਤੈਨੂੰ ਔਖੀ ਹੋਣੀ ਤੀ ਹੈਂ।
ਨਹੀਂ, ਸੁੱਚਾਂ ਚੱਲਣੀਆਂ ਤੀਆਂ, ਸੁੱਚਾਂ ਬਹੁਤ ਦੀਆਂ ਆਪਾਂ ਨੇ।
ਫਿਰ ਇਹਦਾ ਕਿਆ ਕਰੀਏ, ਆਹ ਘੁੰਮੀ ਜਾਂਦਾ ਸਨੀ, ਅਜੇ ਆਹ ਫ੍ਰੀ ਹੋਈ ਵੀ ਆ ਬਾਈ, ਇਹਦਾ ਕੋਈ ਹੱਲ ਦੱਸਿਓ। ਓਏ ਫੈਵਿਕਿਕ ਹੈਗੀ ਤੇਰੇ ਚ, ਲਿਆ ਇਹਦੇ ਵਿੱਚ ਪਾ।
ਨਹੀਂ, ਇਹ ਟਾਇਟ ਹੁੰਦਾ ਪਿੱਛੇ ਤੇ ਰਾਜੂ ਨੇ ਕਰਿਆ ਤਾਂ ਰਾਜੂ ਨੇ।
ਹੁੰਦਾ ਨਹੀਂ, ਹੁੰਦਾ ਨਹੀਂ। ਚੱਲ ਕੋਈ ਨਾ, ਸਮਾਨ ਤਾਰ ਫੇ ਚੱਲਿਆ ਮੈਂ। ਆ ਚੱਕੋ ਮੁੰਡਿਆ, ਇਹਨੇ ਬਹੁਤ ਫਿਟਿੰਗ ਕਰੀ ਬਾਈ, ਅੱਜ ਕੰਮ ਕਰਿਆ, ਅੱਜ ਆਪਾਂ ਕਹਿੰਦੇ ਆ ਇਹਨੂੰ ਸਿੱਖ ਗਿਆ ਕੰਮ।
ਤੇ ਬਾਕੀ ਹੁਣ ਆਹ ਸਾਰੇ ਲਾਈਟ ਇਹਨੂੰ
ਆਹ ਕੱਲ ਨੂੰ ਮੈਂ ਚਲਾ ਲੂੰਗਾ ਨਾ ਟਾਇਰ ਭਾਜੀ ਇੱਧਰ ਦੇਖ ਲਿਓ ਜਿਹੜੀ ਕੋਈ
ਕਿਹੜੀ ਆ ਦੇਖ ਲਈ। ਹਾਂ ਆਹ ਤੇ ਬਲਦੀ ਆ, ਖਰਾਬ ਹੋ ਗਈ ਲਾਈਟ।
ਵਧੀਆ। ਓਏ ਲੋਗੋ ਦੇਖੀ ਪਿੱਛੇ
ਕੋਈ ਨਹੀਂ ਇਹਦੇ
ਕਿਹੜਾ?
ਹਾਂ,
ਹਾਂ ਇਹਨੇ ਤਾਂ ਧੱਕ ਪਾ ਥੱਲੇ
ਇੱਧਰੋਂ ਪਿੱਛੋਂ ਦੇਖ।
ਦਿਖਦਾ ਹੈ ਨਾ।
ਆਹ ਦੇਖ, ਮੈਂ ਵੀ।
ਚਲੋ ਫੇਰ ਠੀਕ ਆ ਮੁੰਡਿਓ, ਚੰਗਾ ਬਾਏ।
ਓਕੇ ਬਾਈ, ਬਾਏ ਬਾਏ।
ਡੈਕ ਵੀ ਅਜੇ ਪਰ ਚਲਾ ਕੇ ਨੀ ਦੇਖਿਆ, ਦੇਖਦੇ ਆ ਇਹਨੂੰ। ਤੇ ਇੱਕ ਬਾਈ ਸੈਲਰ ਚ ਉੜ ਉੜ ਕੇ ਨਾ ਰੰਗ ਜਿਹੜਾ ਸੈਲਰ ਚ ਹੁੰਦਾ ਤਾ ਉਹ ਆਹ ਪੈਂਦਾ ਹੈ।
ਉਹ ਦਿਨ ਚ ਕਿੰਨੀ ਵੱਜਦੀ ਹੈ ਸਾਹਿਬ ਦਿਨ ਚ ਕਿੰਨੀ ਵੱਜਦੀ ਦੇਖ ਮੂਹਰੇ ਲਾਈਟ।
ਹਾਂ ਉਹ ਤਾਂ ਬੰਦੇ ਕਰਨੀ ਆ। ਤੇ ਹੁਣ ਲੈ ਕੇ ਚੱਲਦੇ ਟਰੈਕਟਰ ਨੂੰ। ਲਓ ਵੀ ਇੱਧਰ ਹੋ ਗਿਆ ਕੰਪਲੀਟ ਤੇ ਆ ਗਏ ਤੇ ਘਰਾਂ। ਹੁਣ ਆਪਾਂ ਜਾ ਕੇ ਆਉਣਾ ਫੇਰ ਚਮਕੌਰ ਸਾਹਿਬ, ਦਵਾਈ ਲੈ ਕੇ ਆਉਣੀ ਆ। ਬਾਕੀ ਹੁਣ ਫੋਟੋ ਦਾ ਰਹਿ ਗਿਆ, ਫੋਟੋ ਦਾ ਉਹ ਕਰਾਂਗੇ। ਬਾਕੀ ਤੁਹਾਨੂੰ ਸ਼ੇਅਰ ਦਿਖਾਉਣਾ, ਦੇਖਿਓ ਹੁਣ ਕਿੰਨਾ ਸੋਹਣਾ ਲੱਗਦਾ। ਤੇ ਇੱਕ ਦਿਖਾਉਣਾ ਤੁਹਾਨੂੰ ਬਈ ਲਾਈਟਾਂ ਦਾ ਚਾਨਣਾ, ਉਹ ਦੇਖੋ ਮੂਹਰੇ। ਇਹ ਦੋਨੇ ਆ ਗਏ, ਆਹ ਦੋਨੇ ਆ ਸੱਚੀ। ਤੇ ਆਹ ਬਲਿੰਕਰ ਆ ਗਿਆ। ਚਾਨਣਾ ਚੈੱਕ ਕਰੋ ਬਈ, ਇਹੋ ਜਿਹੀ ਕੁਆਲਿਟੀ ਦੀ ਲਾਈਟ ਲਵਾ ਕੇ ਫਾਇਦਾ ਏ। ਆਪਾਂ ਜੋੜੀ ਲਾ ਕੇ ਵੀ 700 ਰੁਪਏ ਦੀ ਜੋੜੀ ਆ ਬਾਈ, ਇਹ ਮੈਟਲ ਵਾਲੀ ਆ ਜਿਹੜੀ ਪਿਓਰ ਮੈਟਲ ਦੀ ਆ। ਦੇਖੋ ਸਾਰੀ ਲਾਈਟ, ਇਹ ਟੁੱਟਣੇ ਵਾਲੀ ਵੀ ਨਹੀਂ, ਉਹ ਲਾਈ ਆਪਾਂ ਨੇ। ਬਾਕੀ ਹੀਰੇ ਯਾਰ ਸਾਹਿਬਾਂ ਨੂੰ ਦਾਣਾ ਪਾ ਦਿੱਤਾ। ਤੇ ਹੁਣ ਆਪਾਂ ਚੱਲੀਏ ਪਹਿਲਾਂ ਗੁਰੂ ਘਰ ਮੱਥਾ ਟੇਕ ਕੇ ਫਿਰ ਆਪਾਂ ਚੱਲੀਏ ਚਮਕੌਰ ਸਾਹਿਬ ਨੂੰ।